اک بھائی ਕਹਾਵਤ ਬਹੁਤ ਮਸ਼ਹੂਰ ਐ ਵੀ ਅਨਪੜ੍ਹ ਜੱਟ ਪੜ੍ਹਿਆਂ ਵਰਗਾ ਤੇ ਪੜ੍ਹਿਆ ਜੱਟ ਖੁਦਾ ਵਰਗਾ। ਇਹਦੇ ਨਾਲ ਭਾਈ ਜੁੜੀ ਹੋਈ ਇੱਕ ਕਹਾਣੀ ਸੋਨੂੰ ਅੱਜ ਸੁਣਾਉਣੇ ਆਂ। ਇੱਕ ਭਾਈ ਰਾਜਾ ਤੀ ਬਲਬਨ, ਤੇ ਉਹਦੇ ਰਾਜ 'ਚ ਇੱਕ ਰਾਜ ਦਰਬਾਰੀ ਦੀ ਜਾਇਦਾਦ ਦੀ ਵੰਡ ਦਾ ਮਾਮਲਾ ਆ ਗਿਆ। ਤੇ ਭਾਈ ਉਹ ਤਾਂ ਕਿਸੇ ਲੋਟ ਵੀ ਨਾ ਸੁਲਝੇ, ਬਥੇਰਾ ਸਾਰਿਆਂ ਨੇ ਜ਼ੋਰ ਲਾਇਆ। ਫੇਰ ਭਾਈ ਮੁਜ਼ੱਫਰਨਗਰ ਜ਼ਿਲ੍ਹੇ ਦੇ ਇੱਕ ਜੱਟ ਸਰਪੰਚ ਨੇ ਇਹ ਚੀਜ਼ ਦਾ ਹੱਲ ਕਰਕੇ ਦਿੱਤਾ ਭਾਈ ਰਾਜੇ ਨੂੰ। ਵਜ਼ੀਰ ਵੀ ਖੜ੍ਹੇ ਦੇਖਦੇ ਤੀ। ਇਹ ਗੱਲ ਭਾਈ 12ਵੀਂ ਸਦੀ ਦੀ ਐ, ਜਦੋਂ ਰਾਜਾ ਬਲਬਨ ਭਾਈ ਰਾਜ ਕਰਦਾ ਤੀ ਦਿੱਲੀ ਤੇ। ਤੇ ਉਹਦੇ ਭਾਈ ਦਰਬਾਰ ਦੇ ਵਿੱਚ ਇੱਕ ਦਰਬਾਰੀ ਸੀ, ਉਹ ਬਾਹਲਾ ਅਮੀਰ ਤੀਗਾ। ਤੇ ਉਹਦੇ ਭਾਈ ਗਾਹਾਂ ਤਿੰਨ ਮੁੰਡੇ ਤੀ ਤੇ ਉਹਦੇ ਕੋਲੇ 19 ਘੋੜੇ ਤੀ। ਤੇ ਜਦੋਂ ਭਾਈ ਉਹ ਬਿਮਾਰ ਹੋਇਆ ਤੇ ਉਹਦਾ ਅੰਤ ਸਮਾਂ ਆਇਆ ਤੇ ਉਹਨੇ ਤਾਂ ਇੱਕ ਵਸੀਅਤ ਲਿਖੀ ਭਾਈ ਗਾਹਾਂ ਆਪਦੇ ਤਿੰਨਾਂ ਮੁੰਡਿਆਂ ਦੇ ਨਾਂ ਵੀ ਜਿਹੜਾ ਤਾਂ ਮੇਰਾ ਵੱਡਾ ਮੁੰਡਾ ਐ, ਉਹਨੂੰ ਤਾਂ ਅੱਧਾ ਹਿੱਸਾ ਦਿੱਤਾ ਜਾਵੇ, ਤੇ ਜਿਹੜਾ ਓਦੂੰ ਛੋਟਾ ਐ ਵੀ ਦੂਜਾ ਐ, ਉਹਨੂੰ ਚੌਥਾ ਹਿੱਸਾ ਦਿੱਤਾ ਜਾਵੇ, ਤੇ ਜਿਹੜਾ ਤੀਜਾ ਸਾਰਿਆਂ ਤੋਂ ਛੋਟਾ ਐ, ਉਹਨੂੰ ਪੰਜਵਾਂ ਹਿੱਸਾ ਦਿੱਤਾ ਜਾਵੇ। ਤੇ ਭਾਈ ਜਦੋਂ ਉਹਨਾਂ ਦੇ ਪਿਓ ਦੀ ਮੌਤ ਹੋਈ ਤੇ ਆਪਦਾ ਰਸਮ ਰਿਵਾਜ ਉਹਨਾਂ ਨੇ ਨਿਬੇੜਿਆ, ਤੇ ਓਦੂੰ ਬਾਅਦ ਉਹ ਤਾਂ ਵੰਡਣ ਬੈਠ ਗਏ ਆਪਦੀ ਜਾਇਦਾਦ। ਬਾਕੀ ਭਾਈ ਜਦੋਂ ਉਹਨਾਂ ਨੇ ਸਾਰਾ ਕੁਛ ਵੰਡ ਲਿਆ ਤਾਂ ਜਿਹੜੇ ਉਹ 19 ਘੋੜੇ ਤੀ, ਉਹਨਾਂ ਤੇ ਆ ਕੇ ਪੰਗਾ ਪੈ ਗਿਆ ਉਹਨਾਂ ਦਾ। ਕਿਉਂ ਨਾ ਤਾਂ 19 ਘੋੜਿਆਂ ਦਾ ਅੱਧ ਕੀਤਾ ਜਾ ਸਕਦਾ ਸੀ, ਨਾ ਚੌਥਾ ਹਿੱਸਾ ਹੁੰਦਾ ਤੀ ਤੇ ਨਾ ਪੰਜਵਾਂ ਹਿੱਸਾ ਬਣਦਾ ਸੀ ਕਿਸੇ ਹਿਸਾਬ। ਤੇ ਭਾਈ ਜਦੋਂ ਉਹਨਾਂ ਦੇ ਗੱਲ ਹਿਸਾਬ 'ਚ ਨਾ ਆਈ, ਉਹ ਤਾਂ ਰਾਜੇ ਦੇ ਦਰਬਾਰ 'ਚ ਵਗ ਗਏ ਵੀ ਇਹ ਸਾਨੂੰ ਕਰਕੇ ਦੇ ਇਹਦੀ ਵੰਡ, ਰਾਜੇ ਨੂੰ ਕਹਿੰਦੇ। ਤੇ ਰਾਜੇ ਨੇ ਤਾਂ ਭਾਈ ਜਿੰਨੇ ਆਪਦੇ ਵਜ਼ੀਰ ਤੀ, ਹੋਰ ਮੁਲਾਜ਼ਮ ਤੀ, ਸਾਰੇ ਇਕੱਠੇ ਕਰ ਲਏ ਤੇ ਉੱਥੇ ਦਰਬਾਰ 'ਚ ਬੈਠ ਕੇ ਫੈਸਲਾ ਲੱਗ ਗਏ ਕਰਨ, ਪਰ ਕਿਸੇ ਤੋਂ ਵੀ ਗੱਲ ਨਹੀਂ ਬਣੀ। ਤੇ ਭਾਈ ਉੱਥੇ ਈ ਇੱਕ ਅਮੀਰ ਖੁਸਰੋ, ਜਿਹੜਾ ਉਹਦਾ ਰਾਜ ਦਰਬਾਰੀ ਕਵੀ ਤੀ, ਉਹ ਵੀ ਬੈਠਾ ਤੀ।
ਤੇ ਉਹ ਵੀ ਇਹਦੇ ਬਾਰੇ ਸੋਚੀ ਜਾਂਦਾ ਤੀ ਵੀ ਕੋਈ ਬਣ ਨਹੀਂ ਰਹੀ ਗੱਲ। ਤੇ ਉਹ ਲੋਕਾਂ 'ਚ ਬਾਹਲਾ ਆਉਂਦਾ ਜਾਂਦਾ ਤੀ ਤੇ ਉਹਨੂੰ ਪਤਾ ਤੀ ਪਿੰਡਾਂ ਵਾਲਿਆਂ ਬਾਰੇ। ਤੇ ਉਹ ਰਾਜੇ ਨੂੰ ਕਹਿੰਦਾ ਵੀ ਮੈਂ ਲੋਕਾਂ 'ਚ ਜਾਂਦਾ ਆਉਂਦਾ ਰਹਿਣਾ, ਤੇ ਜਿਹੜੀਆਂ ਇਹ ਜੱਟਾਂ ਦੀਆਂ ਪੰਚਾਇਤਾਂ ਨੇ, ਵੀ ਮੈਂ ਇਹਨਾਂ ਦੇ ਫੈਸਲੇ ਦੇਖੇ ਨੇ। ਕਿਉਂ ਪਿੰਡਾਂ 'ਚ ਵੀ ਕਈ ਵਾਰੀ ਇਹੋ ਜਿਹੇ ਫੈਸਲੇ ਹੁੰਦੇ ਨੇ ਜਿਹੜੇ ਸਰਪੰਚਾਂ ਤੋਂ ਹੀ ਲੋਟ ਆਉਂਦੇ ਨੇ। ਤੇ ਉਹਨੇ ਉਹ ਸਾਰੀ ਗੱਲ ਉਹਨੂੰ ਦੱਸੀ ਵੀ ਜੇ ਹੁਣ ਇਹਦਾ ਕੋਈ ਫੈਸਲਾ ਕਰ ਸਕਦਾ ਵੀ ਕੋਈ ਜੱਟਾਂ ਦੀ ਪੰਚਾਇਤ ਦਾ ਸਰਪੰਚ ਕਰ ਸਕਦਾ। ਤੇ ਜਿਹੜੇ ਭਾਈ ਉੱਥੇ ਬਾਕੀ ਵਜ਼ੀਰ ਤੇ ਹੋਰ ਮੁਲਾਜ਼ਮ ਬੈਠੇ ਤੀ, ਉਹ ਕਹਿੰਦੇ ਨਹੀਂ ਵੀ ਇਹ ਚੀਜ਼ ਦਾ ਤਾਂ ਕੋਈ ਫੈਸਲਾ ਕਰ ਹੀ ਨਹੀਂ ਸਕਦਾ। ਤੇ ਜਦੋਂ ਰਾਜੇ ਨੇ ਦੇਖਿਆ ਵੀ ਇਹ ਸਾਰੇ ਜਵਾਬ ਦੇਈ ਜਾਂਦੇ ਨੇ, ਵੀ ਹੁਣ ਕੋਈ ਹੋਰ ਚਾਰਾ ਨਹੀਂ ਹੈਗਾ, ਉਹਨੇ ਭਾਈ ਉਹਦੀ ਗੱਲ ਮੰਨ ਲਈ ਵੀ ਚੱਲ ਆਪਾਂ ਕਿਸੇ ਜੱਟ ਸਰਪੰਚ ਨੂੰ ਸੱਦ ਕੇ ਦੇਖ ਲੈਂਦੇ ਹਾਂ। ਉਹਨਾਂ ਨੇ ਭਾਈ ਚਿੱਠੀ ਪਾ ਤੀ ਜੱਟਾਂ ਦੀ ਪੰਚਾਇਤ ਨੂੰ, ਤੇ ਮੁਜ਼ੱਫਰਨਗਰ ਦੇ ਸੋਰਮ ਪਿੰਡ ਦੇ ਚੌਧਰੀ ਰਾਮ ਸਹਾਏ ਸੂਬੇਦਾਰ ਨੂੰ ਉਹ ਪੰਚਾਇਤ ਵਾਲਿਆਂ ਨੇ ਦਿੱਲੀ ਭੇਜਿਆ। ਉਹ ਭਾਈ ਆਪਦੇ ਘੋੜੇ ਤੇ ਆਇਆ ਤੇ ਰਾਜੇ ਨੇ ਭਾਈ ਜਦੋਂ ਉਹ ਪਹੁੰਚ ਗਿਆ, ਲੋਕਾਂ ਨੂੰ ਇੱਕ ਖੁੱਲ੍ਹੇ ਥਾਵੇਂ ਇਕੱਠੇ ਕਰ ਲਿਆ ਤੇ ਉੱਥੇ ਹੀ ਉਹ ਜਿਹੜੇ 19 ਘੋੜੇ ਤੀ ਜਿਨ੍ਹਾਂ ਦਾ ਰੌਲਾ ਤੀ, ਉਹ ਖੜ੍ਹਾ ਲਏ ਭਾਈ ਲਾਈਨ ਵਾਰ ਕਰਕੇ। ਤੇ ਰਾਜਾ ਉਹ ਸਰਪੰਚ ਨੂੰ ਕਹਿੰਦਾ, ਕਰ ਭਾਈ ਫੈਸਲਾ ਤੂੰ। ਤੇ ਉਹ ਜਿਹੜਾ ਜੱਟ ਤੀ, ਉਹ ਭਾਈ ਰਾਜੇ ਨੂੰ ਕਹਿੰਦਾ ਵੀ ਇਹ ਗੱਲ ਤਾਂ ਵੀ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਜਿਹੜਾ ਪਰਜਾ ਤੇ ਰਾਜੇ ਦਾ ਮੋਹ ਹੈ ਵੀ ਉਹ ਪਿਓ ਪੁੱਤ ਵਾਲਾ ਹੀ ਹੈ, ਤੇ ਜਿਹੜੀ ਲੋਕਾਂ ਦੀ ਜਾਇਦਾਦ ਹੈ ਵੀ ਉਹਦੇ ਤੇ ਰਾਜੇ ਦਾ ਵੀ ਪੂਰਾ ਹੀ ਹੱਕ ਹੁੰਦਾ ਹੈ। ਤੇ ਇਸੇ ਕਰਕੇ ਜਿਹੜਾ ਮੈਂ ਘੋੜਾ ਲੈ ਕੇ ਆਇਆ, ਉਹਦੇ ਤੇ ਰਾਜੇ ਦਾ ਵੀ ਹੱਕ ਹੈ, ਤੇ ਇਸੇ ਕਰਕੇ ਜਿਹੜਾ ਇਹ ਘੋੜਾ ਹੈ, ਮੈਂ ਰਾਜੇ ਨੂੰ ਭੇਂਟ ਕਰਦਾ। ਤੇ ਜਿਹੜਾ ਮੇਰਾ ਘੋੜਾ ਹੈ, ਜਿਹੜੇ ਉਹ 19 ਘੋੜੇ ਖੜ੍ਹੇ ਨੇ, ਵੀ ਉਹਨਾਂ ਦੇ ਵਿੱਚ ਹੀ ਬੰਨ੍ਹ ਦਿਓ। ਤੇ ਵੀ ਮੈਨੂੰ ਇਹ ਗੱਲ ਦੀ ਇਜਾਜ਼ਤ ਮੰਗਦਾ ਮੈਂ ਰਾਜੇ ਤੋਂ, ਵੀ ਫੇਰ ਹੀ ਫੈਸਲਾ ਕਰੂੰ ਕੋਈ ਮੈਂ। ਤੇ ਇਹ ਗੱਲ ਸੁਣ ਕੇ ਭਾਈ ਰਾਜਾ ਕਹਿੰਦਾ ਵੀ ਇਹ ਤਾਂ ਵੀ ਵਧੀਆ ਗੱਲ ਹੈ ਵੀ ਤੂੰ ਇੰਨਾ ਮੋਹ ਰੱਖਦਾ ਵੀ, ਤੇ ਜਿਹੜਾ ਰਾਜਾ ਤੇ ਪਰਜਾ ਦਾ ਰਿਸ਼ਤਾ ਹੈ ਵੀ ਉਹਨੂੰ ਸਮਝਦਾ ਤੂੰ।
ਵੀ ਸਾਡੇ ਵੱਲੋਂ ਤਾਂ ਭਾਈ ਇਜਾਜ਼ਤ ਐ ਤੈਨੂੰ। ਤੇ ਉਹ ਜੱਟ ਨੇ ਜਿਹੜਾ ਆਪਦਾ ਘੋੜਾ ਤੀ, ਉਹ 19 ਘੋੜਿਆਂ ਦੇ ਵਿੱਚ ਸਭ ਤੋਂ ਅਖੀਰ ਤੇ ਬੰਨ੍ਹਤਾ ਭਾਈ। ਤੇ ਜਿਹੜੇ ਉਹ 19 ਘੋੜੇ ਤੀ, ਉਹਨਾਂ 'ਚ ਇੱਕ ਹੋਰ ਰਲ ਕੇ 19 ਤੇ ਇੱਕ 20 ਹੋ ਗਏ ਉਹ। ਤੇ ਭਾਈ ਉਹ ਲੱਗ ਗਿਆ ਵੰਡਣ ਉਹਨਾਂ ਨੂੰ। ਤੇ ਕਹਿੰਦਾ, ਜਿਹੜਾ ਵੱਡਾ ਮੁੰਡਾ ਐ, ਉਹਦਾ ਅੱਧ ਐ, ਤੇ 20 ਦੇ ਵਿੱਚੋਂ ਅੱਧ ਕੱਢੀਏ, 10 ਘੋੜੇ ਇਹ ਮੁੰਡੇ ਨੂੰ ਦੇ ਦਿਓ। ਤੇ ਭਾਈ ਉਹਨੂੰ 10 ਘੋੜੇ ਦੇ ਤੇ ਉਹ ਮੁੰਡੇ ਨੂੰ, ਜਿਹੜਾ ਸਭ ਤੋਂ ਵੱਡਾ ਤੀ। ਤੇ ਉਦੂੰ ਬਾਅਦ ਭਾਈ ਜਿਹੜਾ ਉਦੂੰ ਛੋਟਾ ਤੀ, ਦੂਜਾ ਮੁੰਡਾ, ਉਹਨੂੰ ਚੌਥਾ ਹਿੱਸਾ ਦੇਣਾ ਤੀ। ਮਤਲਬ ਕਿ ਪੰਜ ਚੌਂਕਾ 20, ਪੰਜ ਘੋੜੇ ਉਹਨੂੰ ਦੇ ਤੇ ਭਾਈ, ਵੀ ਆਹ ਚੱਕ ਤੂੰ ਆਪਦਾ ਚੌਥਾ ਹਿੱਸਾ। ਤੇ ਰਹਿ ਗਿਆ ਭਾਈ ਤੀਜਾ ਮੁੰਡਾ, ਤੇ ਉਹਨੂੰ ਕਿਹਾ ਤੀ ਵੀ ਇਹਨੂੰ ਪੰਜਵਾਂ ਹਿੱਸਾ ਦੇਣਾ ਐ। ਤੇ ਭਾਈ ਪੰਜਵੇਂ ਹਿੱਸੇ ਦੇ ਹਿਸਾਬ ਨਾਲ ਉਹਦੇ ਚਾਰ ਘੋੜੇ ਬਣਦੇ ਤੀ, ਤੇ ਜਿਹੜੇ ਪੰਜ ਦੇ ਵਿੱਚੋਂ ਚਾਰ ਉਹਨੂੰ ਦੇ ਤੇ। ਤੇ ਭਾਈ ਸਾਰਾ ਹਿਸਾਬ ਕਰਕੇ ਇੱਕ ਘੋੜਾ ਬਚ ਗਿਆ। ਕਿਉਂ ਉਹ 20 ਘੋੜੇ ਤੀ, ਉਹਦੇ ਆਲਾ ਲਾ ਕੇ 10 ਵੱਡੇ ਮੁੰਡੇ ਨੂੰ ਦੇ ਤੇ, ਪੰਜ ਦੇ ਤੇ ਉਦੂੰ ਛੋਟੇ ਮੁੰਡੇ ਨੂੰ, ਤੇ ਚਾਰ ਆ ਗਏ ਤੀਜੇ ਮੁੰਡੇ ਨੂੰ, ਜਿਹੜਾ ਸਭ ਤੋਂ ਛੋਟਾ ਤੀ। ਤੇ ਜਿਹੜਾ ਜੱਟ ਨੇ ਆਪ ਘੋੜਾ ਪਾਇਆ ਤੀ, ਉਹ ਬਚ ਗਿਆ। ਤੇ ਭਾਈ ਉਹ ਜੱਟ ਰਾਜੇ ਨੂੰ ਕਹਿੰਦਾ ਵੀ ਜੇ ਤੇਰੀ ਇਜਾਜ਼ਤ ਹੋਵੇ ਵੀ ਮੈਂ ਆਪਦਾ ਘੋੜਾ ਲੈ ਲਾਂ। ਤੇ ਉਹ ਰਾਜਾ ਕਹਿੰਦਾ, ਹਾਂ ਵੀ ਇਹ ਤੇਰਾ ਹੀ ਆ, ਵੀ ਤੂੰ ਆਪਦਾ ਲੈ ਲੈ, ਤੇ ਨਾਲੇ ਵੀ ਜਿਹੜਾ ਤੂੰ ਫੈਸਲਾ ਕੀਤਾ ਐ ਵੀ ਇਹ ਬਹੁਤ ਵਧੀਆ ਕੀਤਾ ਐ। ਤੇ ਉੱਥੇ ਬੈਠੇ ਹੋਰ ਲੋਕ ਵੀ ਬਹੁਤ ਖੁਸ਼ ਹੋਏ ਵੀ ਬਹੁਤ ਦਿਮਾਗ ਆਲਾ ਬੰਦਾ ਐ। ਤੇ ਭਾਈ ਕਹਿੰਦੇ ਜਦੋਂ ਉਹ ਘੋੜੇ ਤੇ ਬੈਠ ਕੇ ਆਪਦੇ ਪਿੰਡ ਨੂੰ ਦੁਬਾਰੇ ਤੁਰਿਆ ਤਾਂ ਜਿੰਨੇ ਉੱਥੇ ਲੋਕ ਤੀ, ਸਾਰੇ ਨੱਚਣ ਲੱਗ ਗਏ ਤੀ ਤੇ ਵਾਹ ਵਾਹ ਬਹੁਤ ਹੋਈ ਉੱਥੇ। ਤੇ ਸਾਰੇ ਲੋਕ ਕਹਿੰਦੇ ਵੀ ਅਨਪੜ੍ਹ ਜੱਟ ਪੜ੍ਹਿਆਂ ਵਰਗਾ ਤੇ ਪੜ੍ਹਿਆ ਹੋਇਆ ਜੱਟ ਖੁਦਾ ਵਰਗਾ। ਤੇ ਐਈਂ ਭਾਈ ਇੱਕ ਵਾਰੀ ਭਾਈ ਇੱਕ ਪਿੰਡ 'ਚ ਜੱਟ ਤੇ ਇੱਕ ਮੁੱਲਾ ਗੁਆਂਢੀ ਗੁਆਂਢੀ ਤੀ, ਆਹਮੋ ਸਾਹਮਣੇ ਸੀ ਉਹਨਾਂ ਦੇ ਘਰ, ਪਰ ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ ਤੀ। ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ ਤੀ ਉਹ। ਤੇ ਜਿਹੜਾ ਜੱਟ ਤੀ, ਉਹ ਖੇਤੀ ਕਰਦਾ ਤੀ, ਤੇ ਜਦੋਂ ਉਹਨੂੰ ਖੇਤ ਕੰਮ ਨਾ ਹੁੰਦਾ, ਉਹ ਆਪਦਾ ਘਰੇ ਡੰਗਰ ਪਸ਼ੂ ਸਾਂਭਦਾ। ਤੇ ਜਿਹੜਾ ਉਹ ਮੁੱਲਾ ਤੀ, ਉਹ ਪੜ੍ਹਿਆ ਲਿਖਿਆ ਤੀ ਤੇ ਵਧੀਆ ਚਿੱਟੇ ਆਪਦੇ ਕੱਪੜੇ ਪਾ ਕੇ ਰੱਖਦਾ। ਤੇ ਜਦੋਂ ਵਿਹਲਾ ਹੁੰਦਾ ਉਹ ਜ਼ਿਆਦੇ, ਘਰ ਦੇ ਬਾਹਰ ਉਹਦੇ ਇੱਕ ਚਬੂਤਰਾ ਬਣਿਆ ਹੋਇਆ ਤੀ ਬੈਠਣ ਨੂੰ, ਉਹਦੇ ਤੇ ਬੈਠ ਜਾਂਦਾ ਆ ਕੇ ਉਹ। ਤੇ ਜਿਹੜਾ ਜੱਟ ਤੀ, ਕੰਮ ਕਰਦੇ ਦੇ ਉਹਦੇ ਕੱਪੜੇ ਲਿਬੜੇ ਤਿਬੜੇ ਰਹਿੰਦੇ, ਤੇ ਇਹਦੇ ਮੁੱਲੇ ਦੇ ਕੱਪੜੇ ਚਿੱਟੇ ਪਾਏ ਹੁੰਦੇ। ਤੇ ਏਸੇ ਗੱਲ ਕਰਕੇ ਉਹ ਜੱਟ ਨੂੰ ਆਪਦੇ ਤੋਂ ਛੋਟਾ ਸਮਝਦਾ ਤੀ। ਤੇ ਜਿਹੜਾ ਜੱਟ ਤੀ, ਜਦੋਂ ਉਹ ਕੋਈ ਕੰਮ ਧੰਦੇ ਜਾਂਦਾ, ਘਰੋਂ ਬਾਹਰ ਨਿਕਲਦਾ, ਤਾਂ ਉਹ ਜਿਹੜਾ ਮੌਲਵੀ ਤੀ ਮੁੱਲਾ, ਉਹ ਉਹਨੂੰ ਜਾਣ ਬੁੱਝ ਕੇ ਪਰੇਸ਼ਾਨ ਕਰਦਾ, ਕੋਈ ਨਾ ਕੋਈ ਗੱਲ ਕਹਿ ਦਿੰਦਾ, ਕਈ ਵਾਰੀ ਤਾਂ ਝੂਠ ਵੀ ਬੋਲ ਦਿੰਦਾ ਉਹਨੂੰ ਤੰਗ ਕਰਨ ਦਾ ਮਾਰਿਆ। ਤੇ ਭਾਈ ਜਿਹੜਾ ਮੁੱਲਾ ਤੀ, ਉਹ ਪੜ੍ਹਿਆ ਲਿਖਿਆ ਹੋਣ ਕਰਕੇ ਜਦੋਂ ਕਈ ਵਾਰੀ ਜੱਟ ਬਾਹਰ ਨਿਕਲਦਾ ਘਰੋਂ, ਅਖਬਾਰ ਪੜ੍ਹਦਾ ਪੜ੍ਹਦਾ ਉੱਚੀ ਉੱਚੀ ਬੋਲਣ ਲੱਗ ਜਾਂਦਾ ਵੀ ਮੌਸਮ ਵਿਭਾਗ ਵਾਲੇ ਕਹਿੰਦੇ ਐ ਵੀ ਤੇਜ਼ ਹਨੇਰੀ ਆਊ ਨਾਲੇ ਤਾਂ, ਤੇ ਨਾਲੇ ਗੜੇ ਪੈਣਗੇ। ਤੇ ਇਹ ਗੱਲ ਸੁਣ ਕੇ ਜੱਟ ਡਰ ਜਾਂਦਾ ਵੀ ਹੁਣ ਕੀ ਬਣੂ। ਤੇ ਫੇਰ ਉਹ ਪਿੰਡ 'ਚ ਕਿਸੇ ਸਿਆਣੇ ਬੰਦੇ ਲਵੇ ਜਾਂਦਾ ਤੇ ਉੱਥੇ ਜਾ ਕੇ ਪੁੱਛਦਾ ਵੀ ਗੜੇ ਤਾਂ ਨਹੀਂ ਪੈਂਦੇ, ਵੀ ਮੇਰੀ ਫਸਲ ਖਰਾਬ ਹੋ ਜੂਗੀ ਨਹੀਂ ਤਾਂ। ਤੇ ਜਮਾਂ ਤਸੱਲੀ ਕਰਕੇ ਫੇਰ ਉਹ ਘਰੇ ਮੁੜਦਾ। ਤੇ ਉਹਨੂੰ ਡਰਿਆ ਹੋਇਆ ਭੱਜਿਆ ਫਿਰਦਾ ਦੇਖ ਕੇ ਇਹ ਜਿਹੜਾ ਮੁੱਲਾ ਤੀ, ਬਾਹਲਾ ਖੁਸ਼ ਹੁੰਦਾ ਵੀ ਭਾਜੜਾਂ ਪਾ ਤੀਆਂ ਮੈਂ ਤਾਂ। ਤੇ ਫੇਰ ਭਾਈ ਜਿਹੜਾ ਜੱਟ ਤੀ, ਜਦੋਂ ਉਹਨੇ ਕਣਕ ਵੇਚੀ, ਉਹ ਕਣਕ ਵੇਚ ਕੇ ਰੇਡੂਆ ਲਿਆਇਆ ਤੇ ਫੇਰ ਉਹ ਉਹਦੇ ਤੇ ਸੁਣ ਲੈਂਦਾ ਖਬਰਾਂ 'ਚ ਵੀ ਮੀਂਹ ਕਣੀ ਤਾਂ ਨਹੀਂ ਆਉਂਦੀ। ਤੇ ਜਦੋਂ ਉਹ ਬਾਰੀਏ ਬੈਠਾ ਅਖਬਾਰ ਪੜ੍ਹਦਾ, ਜੱਟ ਵੀ ਫਿਰ ਜਾਣ ਕੇ ਜਦੋਂ ਮੌਸਮ ਦੀਆਂ ਖਬਰਾਂ ਆਉਂਦੀਆਂ, ਆਪਦੇ ਦਰਵਾਜ਼ੇ 'ਚ ਆ ਕੇ ਆਵਾਜ਼ ਉੱਚੀ ਕਰ ਦਿੰਦਾ। ਤੇ ਜਿਹੜਾ ਉਹ ਮੁੱਲਾ ਤੀ, ਉਹ ਸਮਝ ਗਿਆ ਵੀ ਹੁਣ ਇਹ ਇਹ ਤਰੀਕੇ ਨਾਲ ਤਾਂ ਨਹੀਂ ਲੋਟ ਆਉਣਾ।
ਤੇ ਉਹਨੇ ਭਾਈ ਫਿਰ ਨਵਾਂ ਤਰੀਕਾ ਭਾਲਿਆ ਉਹਨੂੰ ਤੰਗ ਕਰਨ ਦਾ। ਤੇ ਭਾਈ ਜਦੋਂ ਜੱਟ ਤੜਕੇ ਵੇਲੇ, ਕਿਉਂ ਅੱਗੇ ਤੜਕੇ ਤੜਕੀ ਖੇਤਾਂ ਨੂੰ ਨਿਕਲ ਜਾਂਦੇ ਲੋਕ, ਤੇ ਜਦੋਂ ਉਹ ਆਪਦੇ ਬਲਦ ਲੈ ਕੇ ਨਿਕਲਦਾ, ਉਹ ਤਾਂ ਚਬੂਤਰੇ ਤੇ ਬੈਠਾ ਕਹਿ ਦਿੰਦਾ ਵੀ ਖੁਦਾ ਦੀ ਖੁਦਾਈ ਖੁਦਾ ਹੀ ਜਾਣੇ। ਕਿਉਂ ਗੱਲ ਤਾਂ ਨਹੀਂ ਤੀ ਮਾੜੀ ਹੈਗੀ, ਪਰ ਜਿਹੜੇ ਹਿਸਾਬ ਨਾਲ ਉਹ ਕਹਿੰਦਾ ਤੀ, ਉਹ ਹਿਸਾਬ ਨਾਲ ਜੱਟ ਉਹਦੇ ਤੋਂ ਚਿੜਨ ਲੱਗ ਗਿਆ। ਉਹਨੂੰ ਪਤਾ ਲੱਗ ਗਿਆ ਵੀ ਇਹ ਜਾਣ ਕੇ ਮੈਨੂੰ ਖਿਝਾਉਣ ਦਾ ਮਾਰਾ ਵੀ ਐਂ ਕਹਿੰਦਾ ਵੀ ਖੁਦਾ ਦੀ ਖੁਦਾਈ ਖੁਦਾ ਹੀ ਜਾਣੇ। ਤੇ ਭਾਈ ਉਹ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਤੀ, ਤੇ ਉਹਨੂੰ ਨਹੀਂ ਤੀ ਪਤਾ ਵੀ ਇਹ ਕੀ ਕਹਿੰਦਾ। ਬਸ ਉਹਨੂੰ ਐਂ ਪਤਾ ਤੀ ਵੀ ਮੈਨੂੰ ਖਿਝਾਉਂਦਾ ਇਹ। ਬਥੇਰਾ ਉਹਨੇ ਖੇਤ ਜਾਣ ਦਾ ਟਾਈਮ ਵੀ ਬਦਲਿਆ ਵੀ ਚੱਲ ਜਦੋਂ ਇਹ ਨਹੀਂ ਬੈਠਾ ਹੋਊ ਉਦੋਂ ਲੰਘ ਜੂੰ, ਪਰ ਉਹ ਤਾਂ ਖਹਿੜਾ ਹੀ ਨਾ ਛੱਡਿਆ ਕਰੇ ਉਹਦਾ। ਜਦੋਂ ਲੰਘੇ ਉਦੋਂ ਹੀ ਕਹਿ ਦਿਆ ਕਰੇ, ਖੁਦਾ ਦੀ ਖੁਦਾਈ ਖੁਦਾ ਹੀ ਜਾਣੇ। ਤੇ ਭਾਈ ਉਹਨੇ ਟਾਈਮ ਬਦਲਦੇ ਬਦਲਦੇ ਨੇ ਇੱਕ ਦਿਨ ਤਾਂ ਉਹ ਜਮਾਂ ਮੂੰਹ ਨੇਰੀ ਤੁਰ ਪਿਆ ਵੀ ਦਿਨ ਚੜ੍ਹਨ ਤੋਂ ਪਹਿਲਾਂ, ਵੀ ਹਾਲੇ ਚੱਲ ਉਹ ਉਰਾਂ ਪਰਾਂ ਫਿਰਦਾ ਹੋਊ। ਤੇ ਜਦੋਂ ਉਹ ਲੰਘਣ ਲੱਗਿਆ, ਉਹਨੇ ਤਾਂ ਫੇਰ ਕਹਿ ਤਾ ਵੀ ਖੁਦਾ ਦੀ ਖੁਦਾਈ ਖੁਦਾ ਹੀ ਜਾਣੇ। ਤੇ ਇਹ ਗੱਲ ਸੁਣ ਕੇ ਭਾਈ ਜੱਟ ਤਾਂ ਖਿਝ ਗਿਆ। ਉਹ ਕਹਿੰਦਾ ਵੀ ਖੁਦਾ ਦੀ ਖੁਦਾਈ ਤਾਂ ਮੈਂ ਵੀ ਜਾਣਦਾ। ਤੇ ਜਦੋਂ ਇਹ ਗੱਲ ਸੁਣੀ, ਜਿਹੜਾ ਉਹ ਮੁੱਲਾ ਤੀ, ਉਹਨੂੰ ਐਂ ਲੱਗਿਆ ਵੀ ਮੇਰੀ ਬੇਇੱਜ਼ਤੀ ਕਰਤੀ ਇਹਨੇ ਇਹ ਗੱਲ ਕਹਿ ਕੇ, ਵੀ ਆਹ ਜਿਹੜਾ ਜਵਾਬ ਦਿੱਤਾ ਹੈ। ਉਹ ਉਹਨੂੰ ਗੁੱਸੇ 'ਚ ਕਹਿੰਦਾ, ਤੈਨੂੰ ਕੀ ਪਤਾ ਹੈ ਖੁਦਾ ਦੀ ਖੁਦਾਈ ਦਾ, ਤੈਨੂੰ ਤਾਂ ਆਪ ਦਾ ਨਹੀਂ ਪਤਾ, ਵੀ ਪਹਿਲਾਂ ਆਪ ਦਾ ਨਹਾ ਧੋ ਤਾਂ ਲਿਆ ਕਰ, ਤੂੰ ਵੱਡਾ ਆਇਆ। ਤੇ ਜਿਹੜਾ ਜੱਟ ਤੀ, ਉਹ ਕਹਿੰਦਾ ਵੀ ਮੈਂ ਤਾਂ ਵੀ ਪੰਜ ਵਾਰੀ ਨਹਾਉਣਾ ਦਿਨ 'ਚ। ਕਿਉਂ ਮੁੜ ਕੇ ਨਾਲ ਕਹਿੰਦਾ, ਸਾਰਾ ਦਿਨ ਮੈਂ ਨਹਾਉਣ 'ਤੇ ਆਂ। ਤੇ ਉਹ ਵੀ ਮੂਹਰੋਂ ਕਹਿੰਦਾ ਵੀ ਵੱਡਾ ਤੂੰ ਗਿਆਨੀ ਆਇਆ। ਤੇ ਉਹ ਕਹਿੰਦਾ, ਫਿਰ ਮੈਂ ਜਾਣਦਾ ਵੀ ਤੇਰੇ ਖੁਦਾ ਦੀ ਖੁਦਾਈ। ਤੇ ਕਰਦੇ ਕਰਾਉਂਦੇ ਭਾਈ ਉਹਨਾਂ ਦੀ ਤਾਂ ਗੱਲ ਵਧ ਗਈ ਇੱਕ ਦੂਜੇ ਨਾਲ, ਕਿਉਂ ਰੋਜ਼ ਅੜੀ ਜਾਂਦੇ ਤੀ, ਗੱਲ ਤਾਂ ਵਧਣੀ ਹੋਈ ਤੀ। ਤੇ ਕਰਦੇ ਕਰਾਉਂਦੇ ਉਹਨਾਂ ਦੀ ਤਾਂ ਸ਼ਰਤ ਲੱਗ ਗਈ ਇੱਕ ਦੂਜੇ ਨਾਲ। ਉਹ ਕਹਿੰਦਾ, ਫਿਰ ਤੂੰ ਦੱਸ ਦੀਂ ਵੀ ਬੁੱਝ ਦੀਂ ਖੁਦਾ ਦੀ ਖੁਦਾਈ ਤੇ ਸ਼ਰਤ ਵੀ ਲੱਗ ਗਈ ਵੀ ਜਿਹੜਾ ਹਾਰੂਗਾ ਉਹ ਦੁੱਧ ਵਾਲੀ ਗਾਂ ਦੇਊਗਾ ਦੂਜੇ ਨੂੰ। ਤੇ ਜਿਹੜੀ ਸ਼ਰਤ ਵਾਲੀ ਗੱਲ ਤੀ, ਉਹ ਮੁੱਲੇ ਨੇ ਕਹੀ ਤੀ। ਕਿਉਂ ਉਹਨੂੰ ਪਤਾ ਤੀ ਵੀ ਇਹ ਤਾਂ ਅਨਪੜ੍ਹ ਹੈ, ਵੀ ਇਹਨੂੰ ਕੀ ਪਤਾ ਹੈ ਇਹ ਗੱਲਾਂ ਬਾਰੇ, ਵੀ ਮੌਜ ਨਾਲ ਇਹਦੀ ਗਾਂ ਬੰਨ੍ਹ ਲਾਂਗੇ ਘਰੇ। ਤੇ ਭਾਈ ਸ਼ਰਤ ਦੇ ਵਿੱਚ ਦੋਨਾਂ ਦੀ ਸਹਿਮਤੀ ਹੋ ਗਈ ਉਹਨਾਂ ਦੀ। ਤੇ ਭਾਈ ਉਹ ਤਾਂ ਪਿੰਡ ਚੋਂ ਦੋ ਚਾਰ ਸਿਆਣੇ ਬੰਦੇ ਲੈ ਕੇ ਲਵੇ ਵਾਲੇ ਪਿੰਡ ਦੇ ਕਾਜ਼ੀ ਕੋਲੇ ਵਗ ਗਏ। ਕਿਉਂ ਅੱਗੇ ਕਾਜ਼ੀ ਫੈਸਲੇ ਕਰਦੇ ਜ਼ਿਆਦੇ। ਤੇ ਜਦੋਂ ਕਾਜ਼ੀ ਨੇ ਉਹਨਾਂ ਦੀ ਗੱਲ ਸੁਣੀ ਦੋਹਾਂ ਦੀ, ਉਹ ਸਮਝ ਗਿਆ ਵੀ ਇਹਨਾਂ ਦਾ ਰੌਲਾ ਕੀ ਹੈ। ਤੇ ਭਾਈ ਉਹ ਜੱਟ ਨੂੰ ਕਹਿੰਦਾ ਵੀ ਦੱਸ ਤੂੰ ਖੁਦਾ ਦੀ ਖੁਦਾਈ ਬਾਰੇ ਤੈਨੂੰ ਕੀ ਪਤਾ ਹੈ, ਤੇ ਵੀ ਸਾਨੂੰ ਵੀ ਪਤਾ ਲੱਗੇ ਇਹਦੇ ਬਾਰੇ। ਤੇ ਜਿਹੜਾ ਜੱਟ ਤੀ, ਉਹ ਕਹਿੰਦਾ ਵੀ ਤੁਸੀਂ ਐਂ ਤਾਂ ਮੇਰੀ ਗੱਲ ਮੰਨਣੀ ਨਹੀਂ ਵੀ ਜੇ ਤੁਹਾਨੂੰ ਮੈਂ ਬੋਲ ਕੇ ਦੱਸੂਗਾ। ਉਹ ਕਹਿੰਦਾ ਵੀ ਆ ਜਾਓ, ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ। ਤੇ ਭਾਈ ਉਹ ਤੁਰ ਪਏ ਸਾਰੇ ਜਾਣੇ, ਕਾਜ਼ੀ, ਮੁੱਲਾ ਤੇ ਬਾਕੀ ਜਿਹੜੇ ਉਹ ਬੰਦੇ ਗਏ ਤੀ। ਤੇ ਉਹ ਤਾਂ ਭਾਈ ਉਹਨਾਂ ਨੂੰ ਆਪਦੇ ਖੇਤ ਲੈ ਗਿਆ। ਉੱਥੇ ਇੱਕ ਝੀਲ ਵਗਦੀ ਤੀ ਵੀ ਪਾਣੀ ਵਾਲੀ, ਤੇ ਉਹਦੇ ਕਿਨਾਰੇ ਜਾ ਕੇ ਉਹ ਕਹਿੰਦਾ ਵੀ ਜੇ ਆਹ ਝੀਲ ਖੁਦਾ ਨੇ ਨਹੀਂ ਖੁਦਾਈ, ਵੀ ਹੋਰ ਕੀ ਇਹਦੇ ਪਿਓ ਨੇ ਖੁਦਾਈ ਹੈ? ਇਹ ਗੱਲ ਸੁਣ ਕੇ ਭਾਈ ਕਾਜ਼ੀ ਤਾਂ ਹੈਰਾਨ ਹੋ ਗਿਆ ਵੀ ਗੱਲ ਹੈ ਤਾਂ ਕੁਛ ਵੀ ਨਹੀਂ ਵੀ, ਪਰ ਅਰਥ ਬਾਹਲਾ ਵੱਡਾ ਗੱਲ ਦਾ। ਤੇ ਭਾਈ ਉਹ ਸੋਚਣ ਲੱਗ ਗਿਆ ਵੀ ਜੇ ਹੁਣ ਮੈਂ ਐਂ ਕਹਿਣਾ ਵੀ ਖੁਦਾ ਨੇ ਨਹੀਂ ਖੁਦਾਈ, ਵੀ ਫਿਰ ਕੁਦਰਤ ਦਾ ਅਪਮਾਨ ਹੈ, ਤੇ ਨਾਲੇ ਇਹ ਸਾਰੇ ਲੋਕ ਮੈਨੂੰ ਕਹਿਣਗੇ ਵੀ ਅਧਰਮੀ ਆ, ਵੀ ਮੰਨਦਾ ਨਹੀਂ ਇਹ ਗੱਲ। ਤੇ ਭਾਈ ਉਹਨੇ ਸੋਚ ਵਿਚਾਰ ਕਰਕੇ ਨਾ ਚਾਹੁੰਦੇ ਹੋਏ ਨੇ ਵੀ ਫੈਸਲਾ ਸੀ ਜਿਹੜਾ ਜੱਟ ਦੇ ਪੱਖ 'ਚ ਸੁਣਾ ਤਾ। ਤੇ ਜਿਹੜੀ ਗਾਂ ਦੀ ਸ਼ਰਤ ਲੱਗੀ ਤੀ, ਫਿਰ ਆ ਕੇ ਜੱਟ ਨੇ ਉਹ ਮੁੱਲੇ ਤੋਂ ਖੁਲ੍ਹਵਾ ਕੇ ਘਰੇ ਲੈ ਆਇਆ। ਤੇ ਭਾਈ ਉਦੂੰ ਬਾਅਦ 3 ਦਿਨ ਉਹ ਮੁੱਲਾ ਤਾਂ ਘਰੋਂ ਹੀ ਨਾ ਨਿਕਲਿਆ ਤੇ ਅੰਦਰੋਂ ਅੰਦਰ ਹੀ ਸੱਟ ਖਾ ਕੇ ਰਿੱਝਣ ਲੱਗ ਗਿਆ ਵੀ ਹੁਣ ਇਹਦੇ ਤੋਂ ਬਦਲਾ ਲਵਾਂ ਤਾਂ ਲਵਾਂ ਕਿਵੇਂ। ਫਿਰ ਉਹਨੇ ਇੱਕ ਤਰਕੀਬ ਹੋਰ ਸੋਚੀ। ਤੇ ਉਦੂੰ ਬਾਅਦ ਭਾਈ ਉਹ ਤਾਂ ਫੇਰ ਆ ਕੇ ਚਬੂਤਰੇ ਤੇ ਬੈਠ ਗਿਆ ਤੇ ਉੱਧਰੋਂ ਜੱਟ ਆਉਂਦਾ ਤੀ ਬਲਦ ਲਈ, ਤੇ ਉਹਨੂੰ ਦੇਖ ਕੇ ਕਹਿੰਦਾ ਵੀ ਮੇਰੇ ਮਨ ਦੀ ਮੈਂ ਹੀ ਜਾਣਾਂ, ਤੇ ਜੱਟ ਉਹਨੂੰ ਦੇਖ ਕੇ ਸਮਝ ਗਿਆ ਵੀ ਇਹ ਤਾਂ ਹੁਣ ਬਦਲਾ ਲੈਣ ਦੀ ਸੋਚੀ ਜਾਂਦਾ। ਤੇ ਉਹਨੂੰ ਜਦੋਂ ਪਤਾ ਸੀ ਇਹ ਗੱਲ ਦੇ ਹੁੰਦੇ ਹੋਏ ਵੀ ਉਹਦੇ ਤੋਂ ਆਪਦਾ ਮਨ ਨਾ ਕਾਬੂ ਹੋਇਆ ਤੇ ਉਹ ਫੇਰ ਖਿਝ ਗਿਆ। ਤੇ ਉਹ ਭਾਈ ਸੋਚਣ ਲੱਗ ਗਿਆ ਵੀ ਇਹਦੇ ਤੋਂ ਤਾਂ ਪੱਕਾ ਹੀ ਖਹਿੜਾ ਛਡਵਾਉਣਾ ਪਊ, ਵੀ ਆਹ ਮਾੜੇ ਮੋਟੇ ਨਾਲ ਨਹੀਂ ਕੰਮ ਚੱਲਦਾ। ਤੇ ਓਦਣ ਹੀ ਭਾਈ ਜਦੋਂ ਉਹ ਆਥਣੇ ਦੁਬਾਰੇ ਮੁੜਿਆ, ਉਹਨੇ ਫੇਰ ਕਹਿ ਤਾ ਵੀ ਮੇਰੇ ਮਨ ਦੀ ਮੈਂ ਹੀ ਜਾਣਾਂ। ਤੇ ਇਹ ਗੱਲ ਸੁਣ ਕੇ ਜਦੋਂ ਉਹ ਖਿਝ ਗਿਆ, ਉਹਨੇ ਤਾਂ ਉਦੋਂ ਜਵਾਬ ਦੇ ਤਾ, ਕਹਿੰਦਾ ਤੇਰੇ ਮਨ ਦੀ ਮੈਂ ਵੀ ਜਾਣਾਂ। ਤੇ ਭਾਈ ਉਹ ਤਾਂ ਉਡੀਕਦਾ ਹੀ ਤੀ ਵੀ ਕਦੋਂ ਇਹ ਜਵਾਬ ਦੇਵੇ। ਤੇ ਮੁੱਲਾ ਕਹਿੰਦਾ, ਲੱਗੀ ਸ਼ਰਤ, ਮੇਰੇ ਮਨ ਦੀ ਮੈਂ ਹੀ ਜਾਣਾਂ? ਜੱਟ ਕਹਿੰਦਾ, ਲੱਗ ਗਈ ਸ਼ਰਤ। ਕਹਿੰਦਾ, ਤੇਰੇ ਮਨ ਦੀ ਮੈਂ ਵੀ ਜਾਣਾਂ। ਤੇ ਉਹ ਕਹਿੰਦੇ, ਭਾਈ ਫਿਰ ਲੱਗ ਗਈ ਸ਼ਰਤ? ਦੋਹੇ ਆਪਸ 'ਚ ਕਹਿੰਦੇ, ਕਹਿੰਦੇ ਜਿਹੜਾ ਹਾਰੂ ਉਹ ਆਪਦਾ ਘਰ ਸਮਾ ਕੇ ਦੂਜੇ ਨੂੰ, ਜਿੱਤੇ ਹੋਏ ਨੂੰ ਪਿੰਡ ਛੱਡ ਕੇ ਵਗ ਜੂਗਾ। ਤੇ ਇਹ ਗੱਲ ਸੁਣ ਕੇ ਮੁੱਲਾ ਬਹੁਤ ਖੁਸ਼ ਹੋਇਆ ਵੀ ਹੁਣ ਬਾਹਲਾ ਵਧੀਆ ਮੌਕਾ ਬਣਿਆ, ਵੀ ਨਾਲੇ ਤਾਂ ਇਹ ਤੋਂ ਘਰ ਖਾਲੀ ਕਰਾਊਂਗਾ, ਨਾਲੇ ਬਦਲਾ ਲਊਂਗਾ, ਵੀ ਹੁਣ ਇਹ ਮੇਰੇ ਮਨ ਦੀ ਗੱਲ ਕਿੱਥੇ ਬੁੱਝ ਲੂਗਾ। ਤੇ ਜੱਟ ਉਹਨੂੰ ਕਹਿੰਦਾ, ਭਾਈ ਵੀ ਤੜਕੇ ਤੱਕ ਸੋਚ ਲਾ ਤੂੰ, ਵੀ ਜਿਹੜਾ ਫੈਸਲਾ ਕਰਾਉਣਾ ਵੀ ਉਹ ਕਿਹਦੇ ਤੋਂ ਕਰਾਉਣਾ। ਤੇ ਇਹ ਗੱਲ ਸੁਣ ਕੇ ਉਹ ਮੁੱਲੇ ਦੇ ਵੀ ਮਨ 'ਚ ਖਿਆਲ ਆਇਆ ਵੀ ਕਿਤੇ ਜੱਟ ਤੇ ਕਾਜ਼ੀ ਰਲ ਨਾ ਗਏ ਹੋਣ, ਵੀ ਕਿਤੇ ਉਹ ਦੁਬਾਰੇ ਵੀ ਜੱਟ ਦੇ ਹੱਕ 'ਚ ਹੀ ਫੈਸਲਾ ਕਰ ਦੇ। ਤੇ ਭਾਈ ਜਦੋਂ ਤੜਕੇ ਉਹ ਮੁੱਲਾ ਤੇ ਜੱਟ ਇਕੱਠੇ ਹੋਏ ਤੇ ਉਹ ਮੁੱਲਾ ਉਹਨੂੰ ਕਹਿੰਦਾ ਵੀ ਆਪਾਂ ਤਾਂ ਰਾਜੇ ਦੇ ਦਰਬਾਰ 'ਚ ਚੱਲਾਂਗੇ ਫੈਸਲਾ ਕਰਾਉਣ। ਤੇ ਟਾਈਮ ਬੰਨ੍ਹਿਆ ਭਾਈ, ਦੁਬਾਰੇ ਇਕੱਠੇ ਹੋਏ ਤੇ ਪਿੰਡ ਦੇ ਲੋਕਾਂ ਨੂੰ ਨਾਲ ਲੈ ਗਏ ਭਾਈ ਉਹ ਤਾਂ ਦੋਨੇ। ਤੇ ਉਦੋਂ ਭਾਈ ਜਿਹੜਾ ਉਹ ਰਾਜਾ ਤੀ, ਉਹ ਥੋੜ੍ਹਾ ਜਿਹਾ ਉਦਾਸ ਰਹਿੰਦਾ ਤੀ। ਕਿਉਂ? ਅੱਗੇ ਵੀ ਆਪਾਂ ਗੱਲ ਕਰਦੇ ਹੁੰਨੇ ਆਂ ਵੀ ਜਿਹੜੇ ਵੱਡੇ ਘਰ ਹੁੰਦੇ ਨੇ, ਵੀ ਜਿਹਨੇ ਬਾਹਲੇ ਪੁੰਨ ਕੀਤੇ ਹੋਣ, ਉਹੀ ਜਵਾਕ ਉੱਥੇ ਦੁਬਾਰੇ ਜਨਮ ਲੈਂਦਾ, ਤਾਂ ਹੀ ਔਲਾਦ ਘੱਟ ਹੁੰਦੀ ਆ ਵੱਡੇ ਘਰਾਂ 'ਚ। ਤੇ ਭਾਈ ਰਾਜੇ ਦੇ ਤਾਂ ਕੋਈ ਜਵਾਕ ਨਹੀਂ ਤੀ ਹੈਗਾ। ਤੇ ਇਸੇ ਗੱਲ ਕਰਕੇ ਵੀ ਬਥੇਰਾ ਉਹਨੇ ਇਲਾਜ ਵੀ ਕਰਾਇਆ, ਅਰਦਾਸਾਂ ਵੀ ਕਰਾਈਆਂ, ਵੀ ਕਿਸੇ ਚੀਜ਼ ਦਾ ਕੋਈ ਅਸਰ ਹੀ ਨਾ ਹੋਇਆ। ਤੇ ਉਹ ਉਦਾਸ ਰਹਿੰਦਾ ਤੀ ਤੇ ਇਹ ਗੱਲ ਦਾ ਸਾਰੇ ਲੋਕਾਂ ਨੂੰ ਪਤਾ ਹੀ ਤੀ।
ਵੀ ਰਾਜੇ ਦੇ ਔਲਾਦ ਨਹੀਂ ਹੋਈ, ਵੀ ਰਾਜਾ ਖੁਸ਼ ਨਹੀਂ ਹੈਗਾ। ਤੇ ਭਾਈ ਉਹ ਉਹਨਾਂ ਨੇ ਉੱਥੇ ਪਹੁੰਚ ਕੇ ਸਾਰੀ ਗੱਲ ਦੱਸੀ ਵੀ ਸਾਡਾ ਤਾਂ ਆਹ ਰੌਲਾ ਹੈ, ਵੀ ਇਹ ਕਹਿੰਦਾ ਵੀ ਮੇਰੇ ਮਨ ਦੀ ਮੈਂ ਹੀ ਜਾਣਾਂ, ਤੇ ਆਹ ਦੂਜਾ ਜੱਟ ਇਹਨੂੰ ਕਹਿੰਦਾ ਵੀ ਤੇਰੇ ਮਨ ਦੀ ਮੈਂ ਵੀ ਜਾਣਾਂ। ਤੇ ਰਾਜਾ ਭਾਈ ਜੱਟ ਨੂੰ ਕਹਿੰਦਾ ਵੀ ਜੇ ਤੂੰ ਇਹਦੇ ਮਨ ਦੀ ਜਾਣਦਾ ਹੈ ਤਾਂ ਵੀ ਤੂੰ ਦੱਸ, ਵੀ ਮੈਂ ਫੇਰ ਫੈਸਲਾ ਕਰੂੰਗਾ। ਤੇ ਜੱਟ ਤਾਂ ਭਾਈ ਹੱਥ ਜੋੜ ਕੇ ਖੜ੍ਹ ਗਿਆ ਰਾਜੇ ਮੂਹਰੇ ਤੇ ਉਹ ਕਹਿੰਦਾ, ਰਾਜਾ ਸਾਹਿਬ, ਜਿਹੜਾ ਇਹ ਮੁੱਲਾ ਜੀ ਨੇ, ਇਹਨਾਂ ਦੇ ਦਿਮਾਗ 'ਚ ਤਾਂ ਹਰ ਟਾਈਮ ਇੱਕੋ ਹੀ ਗੱਲ ਚੱਲਦੀ ਰਹਿੰਦੀ ਹੈ ਵੀ ਜਿਹੜਾ ਸਾਡਾ ਪਿਆਰਾ ਰਾਜਾ ਹੈ, ਵੀ ਰੱਬ ਇਹਨੂੰ ਇੱਕ ਔਲਾਦ ਦੇ ਦੇ, ਵੀ ਇਹਦੇ ਘਰੇ ਪੁੱਤ ਜਨਮ ਲਵੇ। ਤੇ ਤੜਕੇ ਆਥਣੇ ਇਹਦੇ ਤਾਂ ਇਹੀ ਗੱਲ ਦਿਮਾਗ 'ਚ ਰਹਿੰਦੀ ਹੈ। ਤੇ ਜਦੋਂ ਇਹ ਤੜਕੇ ਉੱਠਦਾ ਹੈ, ਸੂਰਜ ਮੂਹਰੇ ਖੜ੍ਹ ਕੇ ਤੜਕੇ ਤੜਕੇ ਰੋਜ਼ ਅਰਦਾਸ ਕਰਦਾ ਹੈ ਹੱਥ ਜੋੜ ਕੇ ਵੀ ਜਿਹੜਾ ਸਾਡਾ ਰਾਜਾ ਹੈ, ਵੀ ਉਹਦੀ ਪੀੜ੍ਹੀ ਨੂੰ ਅੱਗੇ ਤੋਰ ਦੇ, ਵੀ ਇਹਦਾ ਨਾਂ ਰਹਿ ਜੇ ਜੱਗ 'ਤੇ। ਕਿਉਂ ਕਹਿੰਦੇ ਆ ਵੀ ਪੁੱਤ ਬਿਨਾਂ ਨਿਸ਼ਾਨ ਨਹੀਂ ਹੈਗਾ ਦੁਨੀਆ 'ਤੇ। ਤੇ ਇਹ ਤਾਂ ਵੀ ਕਈ ਵਾਰੀ ਹਫ਼ਤੇ ਦੇ ਵਿੱਚ ਵਰਤ ਵੀ ਰੱਖਦਾ ਹੈ, ਇੱਕ ਦੋ ਵਾਰੀ, ਵੀ ਬਸ ਔਲਾਦ ਹੋ ਜੇ ਰਾਜੇ ਦੇ। ਤੇ ਇਹ ਗੱਲ ਸੁਣ ਕੇ ਭਾਈ ਰਾਜਾ ਬਾਹਲਾ ਖੁਸ਼ ਹੋਇਆ ਤੇ ਉਹਨੇ ਖੁਸ਼ ਹੋਏ ਹੋਏ ਨੇ ਉਹ ਮੁੱਲੇ ਕੰਨੀ ਦੇਖਿਆ ਤੇ ਉਹਨੂੰ ਕਹਿੰਦਾ ਵੀ ਜਿਹੜੀ ਗੱਲ ਜੱਟ ਕਹਿੰਦਾ ਹੈ ਵੀ ਇਹਨੇ ਬੁੱਝਤੀ ਤੇਰੇ ਮਨ ਦੀ ਗੱਲ, ਵੀ ਜਾਣਦਾ ਇਹ ਤੇਰੇ ਮਨ ਦੀ ਗੱਲ, ਆਹੀ ਹੈ ਵੀ ਤੇਰੇ ਮਨ 'ਚ ਗੱਲ। ਤੇ ਭਾਈ ਜਿਹੜਾ ਉਹ ਮੁੱਲਾ ਤੀ, ਉਹਦੀ ਤਾਂ ਹਾਲਤ ਖਰਾਬ ਹੋ ਗਈ ਉੱਥੇ ਹੀ। ਪਹਿਲਾਂ ਤਾਂ ਉਹਨੇ ਜੱਟ ਨੂੰ ਗਾਲ ਕੱਢੀ ਮਨ 'ਚ, ਤੇ ਫਿਰ ਸੋਚਣ ਲੱਗ ਗਿਆ ਵੀ ਜੇ ਐਂ ਕਹੂੰਗਾ ਵੀ ਮੇਰੇ ਮਨ 'ਚ ਇਹ ਗੱਲ ਨਹੀਂ ਹੈਗੀ, ਵੀ ਇਹ ਤਾਂ ਇਹ ਨਹੀਂ ਪਤਾ ਵੀ ਸਿਰ ਵਢਵਾ ਦੇ ਇੱਥੇ ਹੀ। ਕਿਉਂ ਰਾਜੇ ਹੁੰਦੇ ਇਹੋ ਜਿਹੇ ਤੀ, ਜਿਵੇਂ ਉਹਨਾਂ ਦਾ ਮਨ ਮੰਨਦਾ, ਉਵੇਂ ਹੀ ਕਰਦੇ ਲੋਕਾਂ ਨਾਲ। ਤੇ ਭਾਈ ਉਹ ਕਹਿੰਦਾ ਵੀ ਕੇਰਾਂ ਜਾਨ ਬਚੇ, ਵੀ ਜੱਟ ਨਾਲ ਤਾਂ ਕਦੇ ਫੇਰ ਦੇਖ ਲੂੰਗਾ। ਕਿਉਂ ਜੇ ਜਿਉਂਦਾ ਹੀ ਨਾ ਰਿਹਾ, ਵੀ ਫਿਰ ਫਾਇਦਾ ਕੀ ਹੋਇਆ, ਵੀ ਹੁਣ ਇਹਨੇ ਜਾਣ ਤਾਂ ਦੇਣਾ ਨਹੀਂ ਇੱਥੋਂ। ਤੇ ਉਹ ਕਹਿੰਦਾ ਵੀ ਜੱਟ ਨੇ ਬਿਲਕੁਲ ਸਹੀ ਦੱਸਿਆ, ਵੀ ਆਹੀ ਗੱਲ ਚੱਲਦੀ ਆ ਮੇਰੇ ਮਨ 'ਚ ਤਾਂ। ਤੇ ਭਾਈ ਰਾਜੇ ਨੇ ਜਿਹੜਾ ਫੈਸਲਾ ਤੀ ਉਹ ਜੱਟ ਦੇ ਪੱਖ 'ਚ ਕਰਤਾ ਤੇ ਉਹਨੂੰ ਕਹਿੰਦਾ ਵੀ ਜਿਹੜੀ ਤੁਹਾਡੀ ਸ਼ਰਤ ਲੱਗੀ ਐ ਵੀ ਹੁਣ ਉਹਨੂੰ ਪੁਗਾ ਦਿਓ, ਤੇ ਵੀ ਜਿਹੜਾ ਘਰ ਐ ਵੀ ਉਹ ਤੂੰ ਭਾਈ ਖਾਲੀ ਕਰ ਦੇ ਤੇ ਜੱਟ ਨੂੰ ਛੱਡ ਦੇ ਉਹ ਘਰ। ਤੇ ਭਾਈ ਉਹ ਰਾਹ 'ਚ ਆਉਂਦਾ ਆਉਂਦਾ ਸੋਚੇ ਵੀ ਕਾਹਨੂੰ ਪੰਗਾ ਲੈਣਾ ਤੀ ਇਹਦੇ ਨਾਲ, ਵੀ ਹੁਣ ਤਾਂ ਗਾਹਾਂ ਜਵਾਕਾਂ ਨੂੰ ਵੀ ਦੱਸ ਕੇ ਮਰੂੰਗਾ ਵੀ ਜੱਟ ਨਾਲ ਪੰਗਾ ਨਾ ਲਿਓ ਕਦੇ। ਤੇ ਜਿਹੜੀ ਗੱਲ ਚੱਲਦੀ ਐ ਵੀ ਅਨਪੜ੍ਹ ਜੱਟ ਪੜ੍ਹਿਆਂ ਵਰਗਾ ਤੇ ਪੜ੍ਹਿਆ ਲਿਖਿਆ ਜੱਟ ਖੁਦਾ ਵਰਗਾ, ਵੀ ਉਹ ਸੱਚ ਹੀ ਕਿਹਾ ਕਿਸੇ ਨੇ, ਵੀ ਐਵੇਂ ਕਹਾਵਤ ਨਹੀਂ ਬਣੀ ਹੈਗੀ। ਤੇ ਇਹ ਗੱਲ ਭਾਈ ਸੋਚਦਾ ਸੋਚਦਾ ਉਹ ਆਇਆ ਪਿੰਡ, ਤੇ ਆ ਕੇ ਭਾਈ ਉਹਨੇ ਤਾਂ ਆਪਦਾ ਸਮਾਨ ਲੱਦਿਆ ਤੇ ਉੱਥੋਂ ਪਿੰਡੋਂ ਨਿਕਲ ਗਿਆ। ਤੇ ਉਹਦੇ ਘਰ ਵਾਲੀ ਕਹਿੰਦੀ ਵੀ ਮੈਂ ਤੈਨੂੰ ਬਥੇਰਾ ਸਮਝਾਉਂਦੀ ਤੀ ਵੀ ਇਹ ਬਹੁਤ ਚੰਦਰੀ ਕੌਮ ਐ, ਵੀ ਤੂੰ ਨਾ ਛੇੜ ਇਹਨੂੰ, ਵੀ ਪਰ ਤੂੰ ਮੰਨਦਾ ਨਹੀਂ ਤੀ। ਤੇ ਹੁਣ ਦੇਖ ਲੈ ਵੀ ਕਿੱਥੇ ਆਪਾਂ ਜਾ ਕੇ ਰਹਾਂਗੇ, ਕਿੱਥੇ ਆਪਣਾ ਦੁਬਾਰੇ ਬਸੇਰਾ ਹੋਊਗਾ। ਤੇ ਦੱਸਿਓ ਭਾਈ ਕਹਾਣੀ ਕਹੀ ਜਿਹੀ ਲੱਗੀ, ਚੰਗੀ ਲੱਗੀ ਕਿ ਮਾੜੀ ਲੱਗੀ? ਤੇ ਐਂ ਜ਼ਰੂਰ ਦੱਸਿਓ ਵੀ ਕਿੱਥੋਂ ਦੇਖਦੇ ਹੋ ਸਾਨੂੰ, ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ, ਆਪਦਾ ਜਿੱਥੋਂ ਵੀ ਦੇਖਦੇ ਹੋ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਭਾਈ ਸਾਰਿਆਂ ਦਾ।